ਏਜੰਸੀਆਂ ਪਤਾ ਕੀ ਕਹਿੰਦੀਆਂ? ਇਹਨਾਂ ਦੀ ਕਾਲ ਤੇ ਬੰਦੇ ਨਹੀਂ ਇਕੱਠੇ ਹੁੰਦੇ। ਇਹ ਤੁਸੀਂ ਰਿਪੋਰਟਾਂ ਦਿੱਤੀਆਂ ਉੱਤੇ ਤੱਕ ਤੇ ਤਾਂ ਮੈਨੂੰ ਕੰਮ ਕਰਨਾ ਪਿਆ। ਪਰਚੇ ਤੁਸੀਂ ਕੀਤੇ, ਸਾਡੀ ਤਰ ਚੈੱਕ ਕਰਦੇ ਜੋ ਤੁਸੀਂ। ਮੈਂ ਕਹਿੰਦਾ ਮੈਂ ਮਰਨੋਂ ਨਹੀਂ ਡਰਦਾ, ਜੇ ਕਿਸੇ ਜੁਰਤ ਦੇ ਵਿੱਚ ਕੱਢ ਕੇ ਪਿਸਤੌਲ ਮਾਰੋ ਗੋਲੀ ਮੈਨੂੰ। ਕਰਦੇ ਹੀ ਆ ਤੁਸੀਂ ਇਹ ਕੰਮ।
ਹੁਣ ਆਪਾਂ ਥਾਣੇ ਦੇ ਵਿੱਚ ਇੱਥੇ ਕੀਰਤਨ ਆਰੰਭ ਕਰੀਏ। ਸਾਨੂੰ ਜਦੋਂ
ਏਜੰਸੀਆਂ ਪਤਾ ਕੀ ਕਹਿੰਦੀਆਂ? ਇਹਨਾਂ ਦੀ ਕਾਲ ਤੇ ਬੰਦੇ ਨਹੀਂ ਇਕੱਠੇ ਹੁੰਦੇ। ਇਹ ਤੁਸੀਂ ਰਿਪੋਰਟਾਂ ਦਿੱਤੀਆਂ ਉੱਤੇ ਤੱਕ ਤੇ ਤਾਂ ਮੈਨੂੰ ਕੰਮ ਕਰਨਾ ਪਿਆ। ਪਰਚੇ ਤੁਸੀਂ ਕੀਤੇ, ਸਾਡੀ ਤਰ ਚੈੱਕ ਕਰਦੇ ਜੋ ਤੁਸੀਂ। ਮੈਂ ਕਹਿੰਦਾ ਮੈਂ ਮਰਨੋਂ ਨਹੀਂ ਡਰਦਾ, ਜੇ ਕਿਸੇ ਜੁਰਤ ਦੇ ਵਿੱਚ ਕੱਢ ਕੇ ਪਿਸਤੌਲ ਮਾਰੋ ਗੋਲੀ ਮੈਨੂੰ। ਕਰਦੇ ਹੀ ਆ ਤੁਸੀਂ ਇਹ ਕੰਮ।
ਹੁਣ ਆਪਾਂ ਥਾਣੇ ਦੇ ਵਿੱਚ ਇੱਥੇ ਕੀਰਤਨ ਆਰੰਭ ਕਰੀਏ। ਸਾਨੂੰ ਜਦੋਂ
ਏਜੰਸੀਆਂ ਪਤਾ ਕੀ ਕਹਿੰਦੀਆਂ? ਇਹਨਾਂ ਦੀ ਕਾਲ ਤੇ ਬੰਦੇ ਨਹੀਂ ਇਕੱਠੇ ਹੁੰਦੇ। ਇਹ ਤੁਸੀਂ ਰਿਪੋਰਟਾਂ ਦਿੱਤੀਆਂ ਉੱਤੇ ਤੱਕ ਤੇ ਤਾਂ ਮੈਨੂੰ ਕੰਮ ਕਰਨਾ ਪਿਆ। ਪਰਚੇ ਤੁਸੀਂ ਕੀਤੇ, ਸਾਡੀ ਤਰ ਚੈੱਕ ਕਰਦੇ ਜੋ ਤੁਸੀਂ। ਮੈਂ ਕਹਿੰਦਾ ਮੈਂ ਮਰਨੋਂ ਨਹੀਂ ਡਰਦਾ, ਜੇ ਕਿਸੇ ਜੁਰਤ ਦੇ ਵਿੱਚ ਕੱਢ ਕੇ ਪਿਸਤੌਲ ਮਾਰੋ ਗੋਲੀ ਮੈਨੂੰ। ਕਰਦੇ ਹੀ ਆ ਤੁਸੀਂ ਇਹ ਕੰਮ।
ਹੁਣ ਆਪਾਂ ਥਾਣੇ ਦੇ ਵਿੱਚ ਇੱਥੇ ਕੀਰਤਨ ਆਰੰਭ ਕਰੀਏ।